A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਕੱਲ੍ਹ ਬਿਮਾਰੀਆਂ ਨੇ ਜੋ ਬਹੁਤ ਵਧੀਆਂ ਹੋਈਆਂ ਨੇ, ਹਰ ਬੰਦਾ ਕਿਸੇ ਨਾ ਕਿਸੇ ਬਿਮਾਰੀ ਦਾ ਸ਼ਿਕਾਰ ਹੈ। ਸੋ ਮਲੇਸ਼ੀਆ ਤੋਂ ਇੱਕ ਚਮਤਕਾਰੀ ਕਰੀਮ ਆਈ ਹੈ ਜੋ ਕੁਰਾਲੀ ਸ਼ਹਿਰ ਦੇ ਵਿੱਚ ਅੱਜ ਉਸ ਦਾ ਡੈਮੋ ਦਿਖਾਇਆ ਗਿਆ ਹੈ, ਜੋ ਵੈਦ ਮਲਕੀਤ ਸਿੰਘ ਜੀ ਨੇ ਉਹਨਾਂ ਦੀ ਰਹਿਨੁਮਾਈ ਦੇ ਹੇਠ ਅੱਜ ਕੁਰਾਲੀ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ। ਜੋ ਬੰਗਲੌਰ ਤੋਂ ਡਾਕਟਰ ਸਾਹਿਬ ਆਏ ਨੇ, ਉਹਨਾਂ ਨੇ ਇੱਕ ਮਰੀਜ਼ਾਂ ਨੂੰ ਚੈੱਕ ਕੀਤਾ ਅਤੇ ਨਾਲ ਦੀ ਨਾਲ ਠੀਕ ਵੀ ਕੀਤਾ। ਸੋ ਇਹ ਚਮਤਕਾਰੀ ਕਰੀਮ ਕਿਹੜੀ ਹੈ, ਆਪਾਂ ਗੱਲਬਾਤ ਵੀ ਕਰਾਂਗੇ। ਇਸ ਕੈਂਪ ਦੇ ਵਿੱਚ ਜੋ ਵੱਖ-ਵੱਖ ਬਿਮਾਰੀਆਂ ਦੇ ਮਰੀਜ਼ ਇੱਥੇ ਪਹੁੰਚੇ ਅਤੇ ਨਾਲ ਦੀ ਨਾਲ ਉਹ ਠੀਕ ਕੀਤੇ ਗਏ। ਸੋ ਇਹ ਬਿਮਾਰੀਆਂ ਦੀ ਜੋ ਚਮਤਕਾਰੀ ਕਰੀਮ ਹੈ, ਆਪਾਂ ਇਸ ਕਰੀਮ ਬਾਰੇ ਜਾਣਦੇ ਹਾਂ ਅਤੇ ਮਰੀਜ਼ਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਆਓ ਫਿਰ ਦਿਖਾਉਂਦੇ ਤੁਹਾਨੂੰ ਪੂਰੀ ਜਾਣਕਾਰੀ।
ਹਾਂਜੀ, ਕੀ ਦਿੱਕਤ ਸੀਗੀ ਜੀ? ਕੀ ਪ੍ਰੋਬਲਮ ਸੀਗੀ ਜੀ ਆਪਾਂ ਨੂੰ?
ਡਿਸਕ ਦੀ ਪ੍ਰੋਬਲਮ ਹੈ ਬੁੱਕੇ ਮੈਨੂੰ।
ਅੱਛਾ ਜੀ।
ਵੈਰੀਕੋਸ ਦੀ ਪ੍ਰੋਬਲਮ ਹੈ।
ਜੀ।
ਸਰਵਾਈਕਲ ਦੀ ਪ੍ਰੋਬਲਮ।
ਸਰਵਾਈਕਲ ਦੀ ਪ੍ਰੋਬਲਮ, ਤੇ ਹੁਣ ਤੁਸੀਂ ਦਵਾਈ ਲਗਵਾਈ ਆ ਡਾਕਟਰ ਸਾਹਿਬ ਤੋਂ?
ਥੋੜਾ ਹਲਕਾ ਪਣਾ।
ਹਾਂਜੀ।
ਥੋੜਾ ਹਲਕਾ ਪਣਾ ਲੱਗਦਾ।
ਅੱਛਾ ਜੀ, ਤੁਹਾਨੂੰ ਫਰਕ ਹਲਕਾ ਹਲਕਾ ਫਰਕ, ਤੁਹਾਨੂੰ ਫਰਕ ਲੱਗ ਰਿਹਾ ਤੁਹਾਨੂੰ?
ਹਲਕਾ ਹਲਕਾ।
ਅੱਛਾ ਜੀ, ਠੀਕ ਹੈ।
ਮੇਰਾ ਗੌਰਵ ਹੈ ਜੀ।
ਅੱਛਾ, ਗੌਰਵ ਤੁਹਾਡਾ ਨਾਮ?
ਹਾਂਜੀ।
ਅੱਛਾ ਗੌਰਵ ਜੀ, ਤੁਸੀਂ ਇੱਥੇ ਆਏ ਹੋ ਅੱਜ, ਡਾਕਟਰ ਸਾਹਿਬ ਨੇ ਚੈੱਕਅਪ ਕਰਾਇਆ, ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ ਆ ਕੇ ਇੱਥੇ?
ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਜਿਹੜੇ ਇਹਨਾਂ ਦੀ
ਤੁਹਾਡਾ ਇਹਨਾਂ ਨੇ ਕਿਆ ਚੈੱਕਅਪ ਕੀਤਾ, ਤੁਹਾਡੇ ਕਿਆ ਕੋਈ ਦਵਾਈ ਤੁਹਾਨੂੰ ਖਾਣ ਨੂੰ ਦਿੱਤੀ, ਕਿਆ ਕਰਿਆ, ਉਹ ਤੁਹਾਨੂੰ ਥੋੜਾ ਦੱਸੋ।
ਮੇਰਾ ਇਹਨਾਂ ਨੇ ਪਹਿਲਾਂ ਤਾਂ ਬਲੱਡ ਟੈਸਟ ਕੀਤਾ। ਬਲੱਡ ਟੈਸਟ ਕਰਕੇ ਤੇ ਮੈਨੂੰ ਜਿਹੜੇ ਦੂਏ ਡਾਕਟਰ ਸਾਹਿਬ ਉਹਨਾਂ ਕੋਲ ਭੇਜਿਆ ਤੇ ਉਹਨਾਂ ਨੇ ਜਿਹੜੀ ਉਹਨਾਂ ਕੋਲ ਆਯੁਰਵੈਦਿਕ ਦਵਾਈ ਹੈ, ਉਹਨਾਂ ਦੀ ਮਾਲਿਸ਼ ਕਰੀ ਉਹਨਾਂ ਨੇ ਪੂਰੇ ਸਰੀਰ 'ਤੇ। ਤਾਂ ਥੋੜ੍ਹੀ ਦੇਰ 5-10 ਮਿੰਟ ਮੈਂ ਬੈਠਾ ਤਾਂ ਮੈਨੂੰ ਜਦੇ ਹੀ 5 ਮਿੰਟ ਬਾਅਦ ਇਹ ਫਰਕ ਪਤਾ ਚੱਲਣ ਲੱਗ ਗਿਆ ਵੀ ਹਾਂ, ਦਵਾਈ ਵਿੱਚ ਐਨਰਜੀਕਟ ਹੈ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸੋ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਗੁਰਮੀਤ ਕੌਰ।
ਅੱਛਾ ਜੀ, ਤੁਸੀਂ ਵੀ ਅੱਜ ਆਏ ਹੋ, ਡਾਕਟਰ ਸਾਹਿਬ ਨੇ ਤੁਹਾਡਾ ਚੈੱਕਅਪ ਕੀਤਾ ਜੀ?
ਅਸੀਂ ਦੱਸਿਆ ਉਹਨਾਂ ਨੇ, ਭਾਜੀ ਉਹਨਾਂ ਨੇ ਦੱਸਿਆ ਸੀ, ਅਸੀਂ ਫਿਰ ਅਸੀਂ ਆਏ ਹਾਂ।
ਅੱਛਾ ਜੀ।
ਹਾਂਜੀ।
ਸੋ ਕਿੱਦਾਂ ਕਿੱਦਾਂ ਤੁਹਾਡਾ ਚੈੱਕਅਪ ਕੀਤਾ ਜੀ? ਤੁਹਾਨੂੰ ਕੀ ਦਵਾਈ ਦਿੱਤੀ ਉਹਨਾਂ ਨੇ, ਕੀ ਕੀਤਾ?
ਦਵਾਈ ਦਿੱਤੀ, ਅੱਛੀ ਦਿੱਤੀ ਦਵਾਈ।
ਖਾਣ ਵਾਲੀ ਦਿੱਤੀ ਜੀ?
ਨਹੀਂ ਜੀ, ਖਾਣ ਮਲਮ ਵਾਲੀ ਦਿੱਤੀ।
ਲਗਾਉਣ ਵਾਲੀ ਦਵਾਈ ਦਿੱਤੀ, ਅੱਛਾ ਜੀ।
ਹਾਂ।
ਦਵਾਈ ਲਗਾਈ ਉਹਨਾਂ ਨੇ ਜੀ?
ਲਗਾਈ ਹੈ, ਲਗਾਈ।
ਅੱਛਾ ਜੀ।
ਹਾਂਜੀ।
ਸੋ ਤੁਹਾਨੂੰ ਉਹਦੇ ਨਾਲ ਕੋਈ ਰਾਹਤ ਮਿਲੀ ਜੀ?
ਹਾਂਜੀ, ਰਾਹਤ ਮਿਲੀ।
ਅੱਛਾ ਜੀ, ਉਹ ਕਿੰਨੇ ਟਾਈਮ ਦੇ ਵਿੱਚ ਤੁਹਾਨੂੰ ਰਾਹਤ ਮਿਲ ਗਈ ਜੀ?
ਮੈਨੂੰ ਥੋੜੀ ਦੇਰ ਬਾਅਦ ਰਾਹਤ ਮਿਲ ਗਈ।
5-7 ਮਿੰਟ ਬਾਅਦ?
ਹਾਂ, ਪੰਜ ਸੱਤ।
ਤੁਹਾਨੂੰ ਰਾਹਤ ਮਿਲ ਗਈ ਹੈ?
ਹਾਂਜੀ, ਹਾਂਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿ ਖਾਲਸਾ ਜੀ ਫਤਿਹ ਜੀ।
ਕੀ ਨਾਮ ਹੈ ਜੀ ਆਪਣਾ?
ਕੰਵਰ ਸਿੰਘ।
ਸੋ ਤੁਸੀਂ ਅੱਜ ਚੈੱਕਅਪ ਕਰਾਇਆ ਡਾਕਟਰ ਸਾਹਿਬ ਤੋਂ ਜੀ?
ਹਾਂਜੀ, ਹਾਂਜੀ।
ਹੈ ਨਾ ਜੀ, ਸੋ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਜੀ ਤੁਹਾਡਾ ਇਹਨਾਂ ਦੇ ਨਾਲ?
ਦੇਖੋ, ਫਸਟ ਟਾਈਮ ਹੈ, ਠੀਕ ਹੈ ਅੱਗੇ ਨੂੰ।
ਹਾਂਜੀ।
ਪਹਿਲਾਂ 240 ਸ਼ੂਗਰ ਸੀ, ਚੈੱਕ ਕਰਾ ਕੇ 220 ਸੀ।
ਅੱਛਾ ਜੀ, ਯਾਨੀ ਕਿ ਜਦੋਂ ਤੁਸੀਂ ਅੱਛਾ ਜੀ, ਸੋ ਇਸ ਤਰ੍ਹਾਂ ਘਟੀ ਕਿੱਦਾਂ ਤੁਹਾਡੀ ਸ਼ੂਗਰ ਜੀ, ਜਦੋਂ ਤੁਹਾਨੂੰ ਉਹਨਾਂ ਨੇ ਚੈੱਕ ਕੀਤਾ, ਕੁਝ ਤੁਹਾਨੂੰ ਦਿੱਤਾ ਜੀ ਕੁਝ?
20 ਪੁਆਇੰਟ ਘੱਟ ਹੋ ਗਏ। ਨਹੀਂ, ਉਹ ਦਵਾਈ ਮੈਡੀਸਨ ਲਾਈ ਹੈ ਲਾਉਣ ਨਾਲ।
ਅੱਛਾ, ਲਗਾਉਣ ਵਾਲੀ?
ਹਾਂਜੀ।
ਕੁਝ ਖਾਣ ਵਾਲੀ ਦਿੱਤੀ ਜੀ ਇਹਨਾਂ ਨੇ?
ਨਹੀਂ ਜੀ, ਕੋਈ ਖਾਣ।
ਅੱਛਾ ਜੀ।
ਹਾਂਜੀ।
ਉਹਦੇ ਨਾਲ ਤੁਹਾਨੂੰ ਸ਼ੂਗਰ 'ਚ ਤੁਹਾਡੀ 'ਚ ਹੋ ਗਈ?
ਹਾਂਜੀ, 20 ਯੂਨਿਟ ਘੱਟ ਗਏ।
ਅੱਛਾ ਜੀ, thank you, ਧੰਨਵਾਦ।
ਠੀਕ ਹੈ।
ਕੀ ਨਾਮ ਹੈ ਜੀ ਤੁਹਾਡਾ?
मेरा नाम नीतू है।
ਕੀ ਪ੍ਰੋਬਲਮ ਹੈ?
मेरे को ਸਰਵਾਈਕਲ था, तो इन्होंने दवाई लाई है, ਹੁਣ ਠੀਕ ਹੈ।
ਕਿਸ ਤਰ੍ਹਾਂ ਲਾਈ ਹੈ ਦਵਾਈ, ਕੀ ਲਾਇਆ?
ਮਾਲਿਸ਼ ਕਰੀ ਹੈ ਦਵਾਈ ਲਗਾ ਕੇ। ਹਾਂਜੀ।
ਕਿੰਨੀ ਦੇਰ ਕੀਤੀ ਹੈ?
ਕਰੀ ਹੈ ਇੱਕ ਅੱਧਾ ਮਿੰਟ।
ਦੇਸੀ ਆਯੁਰਵੈਦਿਕ।
ਇੱਕ ਅੱਧਾ ਮਿੰਟ ਕਰੀ ਤੁਹਾਡੀ ਮਾਲਿਸ਼?
ਹਾਂਜੀ।
ਤੇ ਹੁਣ ਥੋੜਾ ਦਰਦ?
ਠੀਕ ਹੈ ਹੁਣ ਤਾਂ।
ਫਰਕ ਪੈ ਗਿਆ ਤੁਹਾਨੂੰ ਬਿਲਕੁਲ ਹੀ?
ਹਾਂਜੀ।
हाँ, मेरा परिचय आपको दे दूं, मैं डॉक्टर कमल शर्मा और मैं नेचुरोपैथी का डॉक्टर हूं। हम लोग नेचुरोपैथी के ऊपर वर्क करते हैं और नेचर ही एक ऐसी चीज़ होती है जो कि इंसान को पुनः स्थापित करती है। उसी सिद्धांत पे आधारित ये प्रोडक्ट हिंदुस्तान में, और आपको जान के आश्चर्य होगा, हिंदुस्तान का ही प्रोडक्ट है, लेकिन रिसर्च बाहर हुई और आप अब हिंदुस्तान में इसको यूज़ कर रहे हैं। कंपनी के बारे में थोड़ा सा आप लोगों को जानकारी दे दूं, बाकी प्रोडक्ट के बारे में तो आप लोग को पता है। 14 साल हमको हो चुके हैं वर्ल्ड वाइड 70 कंट्री में, और ये जो हम प्रोडक्ट आपके सामने प्रस्तुत कर रहे हैं इसके बहुत चमत्कारी रिजल्ट्स आते हैं। ये मेडिसिन्स नहीं है, लेकिन ये मेडिसिन से कम भी नहीं है। एक आयुर्वेदिक का ऐसा मेडिकल चीज़ बनी है जो जिसको भी हम देते हैं उनके शरीर के अंदर चमत्कारी परिवर्तन आते हैं। और ये चमत्कारी परिवर्तन देखने के लिए, जांचने के लिए, परखने के लिए आप हमारे लोकल प्रतिनिधि जो हैं डॉक्टर मक्खी सिंह, इनसे मिल सकते हैं और देख सकते हैं। आज भी हमने बहुत सारे लोगों के साथ ये ट्राई किया, क्योंकि हमारी कंपनी का ये एक स्लोगन है, पहले ट्राई, पहले इस्तेमाल करो फिर विश्वास करो। धन्यवाद।
ਹਾਂਜੀ ਸਰ, ਅੱਜ ਜੋ ਇਹ ਕੈਂਪ ਲਗਾਇਆ ਗਿਆ ਕੁਰਾਲੀ ਸ਼ਹਿਰ ਦੇ ਵਿੱਚ, ਸੋ ਕਾਫੀ ਮਰੀਜ਼ਾਂ ਨੂੰ ਵੀ ਅਸੀਂ ਪੁੱਛਿਆ, ਕਾਫੀ ਉਹਨਾਂ ਨੂੰ ਆਰਾਮ ਆਇਆ। ਸੋ ਇਹ ਦਵਾਈ ਬਾਰੇ, ਇਹ ਕੀ ਹੈ, ਪ੍ਰੋਡਕਟ ਕੀ ਹੈ, ਇਹਦੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਭਾਈ ਅਮਰਜੀਤ ਸਿੰਘ ਧੀਮਾਨ ਜੀ ਦੇ ਚੈਨਲ ਵਾਲਿਆਂ ਨੂੰ ਮੇਰੇ ਤਰਫ ਤੇ ਸਤਿ ਸ਼੍ਰੀ ਅਕਾਲ, ਜਿਹੜੇ ਹਰ ਤਰ੍ਹਾਂ ਦਾ ਸਾਡਾ ਸਹਿਯੋਗ ਦੇ ਰਹੇ ਆ ਕੁਰਾਲੀ ਦੇ ਵਿੱਚ। ਜੋ ਅਸੀਂ ਅੱਜ ਕੁਰਾਲੀ ਕੈਂਪ ਲਾਇਆ, ਉਹਦੇ ਬਾਰੇ ਮੈਂ ਥੋੜ੍ਹਾ ਜਿਹਾ ਜ਼ਿਕਰ ਕਰਦਾ ਤੁਹਾਨੂੰ। ਭਾਰਤ ਵਿੱਚ ਪਹਿਲੀ ਵਾਰ ਨੈਨੋ ਟੈਕਨੋਲੋਜੀ ਤੋਂ ਬਣੀ ਆਯੁਰਵੈਦਿਕ ਤੋਂ ਬਣੀ ਕਰੀਮ, ਚਮਤਕਾਰੀ ਕਰੀਮ, ਜਿਸ ਨੂੰ ਬਣਾਇਆ ਗਿਆ ਹੈ ਮਲੇਸ਼ੀਆ ਵਿੱਚ RF3 world ਚੋਂ 70 ਦੇਸ਼ਾਂ ਤੋਂ ਮਾਨਤਾ ਪ੍ਰਾਪਤ ਹੈ। 14 ਸਾਲਾਂ ਤੋਂ ਇਹ ਕਰੀਮ ਚੱਲ ਰਹੀ ਹੈ। ਸਰੀਰ ਦੇ ਕੁਝ ਹਿੱਸੇ ਤੇ ਲਗਾਉਣ ਨਾਲ ਹੀ ਬਾਅਦ ਵਿੱਚ ਸਰੀਰ ਵਿੱਚ ਚਮਤਕਾਰੀ ਪਰਿਵਰਤਨ ਆਉਂਦਾ ਹੈ। ਇਹਦੇ ਤੁਸੀਂ ਅੱਜ ਦੇ ਤੁਹਾਨੂੰ ਜਿਹੜੇ ਰਿਜ਼ਲਟ ਹੈ ਮਰੀਜ਼ਾਂ ਨੇ ਲਏ ਆ, ਉਹ ਤੁਹਾਨੂੰ ਵੀ ਦੱਸੇ ਜਾਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਡੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ, ਉਹਨਾਂ ਦੇ ਉੱਤੇ ਇਹ ਪ੍ਰੋਡਕਟ ਨੂੰ ਆਪਾਂ ਇੰਡੀਆ ਦੇ ਵਿੱਚ ਲਾਂਚ ਕੀਤਾ। ਔਰ ਅੱਜ ਭਾਈ ਸਾਹਿਬ ਸਾਡੇ ਬੰਗਲੌਰ ਤੋਂ ਆਏ ਸੀ, ਜਿਨ੍ਹਾਂ ਨੇ ਬਹੁਤ ਹੀ ਜੋ ਸਾਡੇ ਇੱਥੇ ਦੇ ਮਰੀਜ਼ ਸੀਗੇ ਉਹਨਾਂ ਨੂੰ ਦੇਖਿਆ ਔਰ ਉਹਨਾਂ ਨੂੰ ਬਹੁਤ ਹੀ ਬੜੇ ਅੱਛੇ ਢੰਗ ਦੇ ਨਾਲ ਉਹਨਾਂ ਦਾ ਇਲਾਜ ਕੀਤਾ। ਔਰ ਤੁਸੀਂ ਵੀਡੀਓ ਦੇ ਵਿੱਚ ਦੇਖਣਾ ਵੀ ਇਹ ਜਿਹੜੀ ਮਤਲਬ ਸਾਡੀ ਕਰੀਮ ਹੈ, ਇਹ 5, 10, 15 ਮਿੰਟਾਂ ਬਾਅਦ ਤੁਹਾਨੂੰ ਦੱਸਦੀ ਆ ਵੀ ਸਾਡੀ ਜਿਹੜੀ ਇਹ ਕਰੀਮ ਹੈ ਇਹ ਸਰੀਰ ਦੇ ਉੱਤੇ ਕਿੰਨਾ ਇਫੈਕਟ ਕਰਦੀ ਹੈ। ਦੂਸਰੀ ਗੱਲ, ਸਾਡੇ ਕੋਲ ਇੱਕ ਮਸ਼ੀਨ ਆ, ਅਸੀਂ ਸਾਰਿਆਂ ਜਿੰਨੇ ਮਰੀਜ਼ਾਂ ਦਾ ਅਸੀਂ ਬਲੱਡ ਟੈਸਟ ਕੀਤਾ, ਉਹ ਬਲੱਡ ਟੈਸਟ ਦੇ ਵਿੱਚ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ 40-50 ਮਰੀਜ਼ਾਂ ਦੇ ਬਲੱਡ ਦੇ ਵਿੱਚ ਸਾਰਿਆਂ ਦਾ ਕਾਲਾ ਬਲੱਡ ਔਰ ਗਾੜਾ ਸ਼ੂਗਰ, ਜਿਨ੍ਹਾਂ ਨੂੰ ਪਤਾ ਨਹੀਂ ਸੀਗਾ, ਅਸੀਂ ਉਹ ਕਰੀਮ ਨੂੰ ਇਸਤੇਮਾਲ ਕੀਤਾ ਉਹ ਪੁਆਇੰਟਾਂ ਦੇ ਉੱਤੇ, ਸਰੀਰ ਦੇ ਉੱਤੇ, ਜਿਹਦਾ ਕਿ 10 ਮਿੰਟਾਂ ਦੇ ਵਿੱਚ ਰਿਜ਼ਲਟ ਆਇਆ। ਕੋਈ ਵੀ ਸਰੀਰ ਦੀਆਂ ਹਰ ਇੱਕ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਕੋਈ ਵੀ ਲਾ ਲਓ ਤੁਸੀਂ, ਜਿਹੜੀਆਂ ਅਸੀਂ ਅੱਜ ਕੱਲ੍ਹ ਆਪਰੇਸ਼ਨ ਕਰਾਉਂਦੇ ਆ, ਆਪਰੇਸ਼ਨਾਂ ਤੋਂ ਬਚੋ। ਮੇਰੀ ਹੱਥ ਜੋੜ ਕੇ ਬੇਨਤੀ ਆ, ਗੋਡਿਆਂ ਦਾ ਆਪਰੇਸ਼ਨ ਜਾਂ ਡਾਇਲਸਿਸ ਕਰਨੀ ਜਾਂ ਹਾਰਟ ਦਾ ਆਪਰੇਸ਼ਨ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ, ਸਮਾਂ ਘੱਟ ਹੋਣ ਕਰਕੇ ਮੈਂ ਜ਼ਿਆਦਾ ਕਹਿ ਨਹੀਂ ਸਕਦਾ ਹੈਗਾ। ਅਸੀਂ ਬਲੱਡ ਜਿਹੜੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਗਾੜਾਪਨ ਸੀ ਜਿਹੜਾ, ਉਹ ਤੁਸੀਂ ਵੀਡੀਓ ਦੇਖੋਗੇ, ਵੀਡੀਓ ਦੇ ਵਿੱਚ ਬਲੱਡ ਅਸੀਂ 10 ਮਿੰਟਾਂ ਬਾਅਦ ਚੈੱਕ ਕੀਤਾ, ਉਹਨਾਂ ਦਾ ਬਲੱਡ ਪਤਲਾ ਹੋ ਜਾਂਦਾ। ਸਭ ਤੋਂ ਇਹ ਜਿਹੜੀ ਸਾਡੀ ਕਰੀਮ ਹੈ ਬਲੱਡ ਦੇ ਉੱਤੇ ਕੰਮ ਕਰਦੀ ਆ, ਬਲੱਡ ਦੇ ਉੱਤੇ ਕੰਮ ਕਰਦੀ ਆ ਕਿ ਉਹ ਬਲੱਡ ਬੰਦੇ ਦਾ ਪਤਲਾ ਹੋਣਾ ਚਾਹੀਦਾ, ਜਿਹਨੂੰ ਕਹਿੰਦੇ ਅਲਕਲਾਈਨ ਕਰਨਾ।
ਚਮਤਕਾਰੀ ਕਰੀਮ ਕਿਹਾ ਜਾ ਸਕਦਾ ਜੀ।
ਦੇਖੋ ਜੀ, ਤੁਹਾਡੇ ਸਾਹਮਣੇ ਅੱਜ ਦਾ ਦਿਨ ਤੁਹਾਡੇ ਨਾਲ ਸੀ, 3 ਤੋਂ ਲੈ ਕੇ ਮੇਰਾ ਖਿਆਲ 7:30 ਹੋਣ ਵਾਲੇ ਆ, 7:15 ਹੋ ਗਏ ਆ। ਤੇ ਤੁਸੀਂ ਦੇਖ ਹੀ ਸਕਦੇ ਆ ਕਰਾਲੀ ਇਲਾਕੇ ਦੇ ਕਿੰਨੇ ਮਰੀਜ਼ ਆ, ਕਿਸ ਤਰ੍ਹਾਂ ਉਹ ਇੱਥੋਂ ਗਏ ਖੁਸ਼ ਵੀ ਉਹ ਤਾਂ ਚਮਤਕਾਰੀ ਕਹਿ ਰਹੇ ਆ ਜੀ।
ਜੀ। ਹਾਂਜੀ
ਅਸੀਂ ਕਹਿ ਰਹੇ ਸੀ, ਉਹਨਾਂ ਨੇ ਸਾਨੂੰ ਹੋਰ ਐਕਸੈਪਟ ਕੀਤਾ, ਵਾਕਈ ਇਹ ਚਮਤਕਾਰੀ ਕਰੀਮ ਆ ਜੀ
ਜੀ। ਸੋ ਕਾਫੀ ਡੈਮੋ ਦੇਖੇ ਨੇ, ਕਾਫੀਆਂ ਨੂੰ ਆਰਾਮ ਆਇਆ, ਤੇ ਇੱਕ ਵਾਰੀ ਇਹ ਕਰੀਮ ਦੀ ਥੋੜੀ ਜੀ ਮਤਲਬ ਕਿ ਦਰਸ਼ਕਾਂ ਨੂੰ ਉਹਦੀ ਸ਼ਕਲ ਵੀ ਦਿਖਾ ਦਿਓ।
ਤੁਹਾਡੇ ਸਾਹਮਣੇ। ਦੇਖੋ ਜੀ, ਮੈਂ ਵੈਦ ਮਲਕੀਤ ਸਿੰਘ ਮਾਨ ਹਾਂ ਮੋਹਾਲੀ ਤੋਂ। ਜਿਹੜੇ ਹੁਣ ਇਹ ਇਲਾਕਾ ਜਿਹੜੀਆਂ ਸਟੇਟਾਂ ਹੈਗੀਆਂ, ਇਹ ਸਾਡੇ ਭਾਈ ਸਾਹਿਬ ਹੈਗੇ ਆ ਵਿਨੋਦ ਜੀ ਡਾਕਟਰ ਹੈ ਸਫੈਦੋਂ ਤੋਂ, ਉਹ ਮੇਰੇ 1.5-2 ਸਾਲਾਂ ਤੋਂ ਨਜ਼ਦੀਕੀ ਹੈ ਜਿਨ੍ਹਾਂ ਨੇ ਅਸੀਂ ਇਹ ਕਰੀਮ ਅਸੀਂ ਲੈ ਕੇ ਆਏ ਹਾਂ।
ਜੀ।
1.5-2 ਸਾਲਾਂ ਤੋਂ ਅਸੀਂ ਇਸ ਚੀਜ਼ ਨੂੰ ਸੋਚ ਰਹੇ ਸੀ ਵੀ ਇੰਡੀਆ ਦੇ ਵਿੱਚ ਤੁਸੀਂ ਭਲਾ ਕਰੋ। ਡਾਕਟਰ ਸਾਹਿਬ ਨੇ ਸਾਡੇ ਤੇ ਬਹੁਤ ਹੀ ਰਹਿਮਤ ਬੜਾ ਹੱਥ ਧਰਿਆ, ਸਮਝ ਲਓ ਟਾਈਮ ਕੱਢਿਆ ਆਪਣਾ, ਮੁਸ਼ਕਲਾਂ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਉਹ ਸਾਡੇ ਕੋਲ ਆਏ ਤੇ ਅਸੀਂ ਇਹ ਕੈਂਪ ਨੂੰ ਲਾਇਆ ਹੈਗਾ। ਇਹ ਵਿਨੋਦ ਜੀ ਦੀ ਸਾਰਿਆਂ ਨੂੰ ਸਿਰ ਤੇ ਸਾਡਾ ਮਤਲਬ ਪੂਰਾ ਸੰਯੋਗ ਹੈ ਮੇਰੇ ਨਾਲ। ਮੈਂ ਮਲਕੀਤ ਸਿੰਘ ਮਾਨ ਆ, ਮੇਰਾ ਵੈਦਖਾਨਾ ਮੋਹਾਲੀ ਹੈ, 70 ਸੈਕਟਰ, ਔਰ ਥੱਲੇ ਮੇਰੇ ਖਿਆਲ ਮੇ ਅਸੀਂ ਨੰਬਰ ਵੀ ਪਾਵਾਂਗੇ, ਜੇ ਕਿਸੇ ਨੂੰ ਕੋਈ ਸਾਡੀ ਜ਼ਰੂਰਤ ਪਵੇ, ਗੱਲਬਾਤ ਕਰਨੀ ਹੋਵੇ ਜਾਂ ਕੋਈ ਡੈਮੋ ਕਰਨੀ ਹੈ ਜਾਂ ਕਿਸੇ ਨੇ ਕਿਤੇ ਕੋਈ ਪ੍ਰੋਗਰਾਮ ਕਰਾਉਣਾ ਹੋਵੇ ਤੇ ਅਸੀਂ ਉੱਥੇ ਆਪਣਾ ਪਹੁੰਚਾਂਗੇ, ਸੇਵਾ ਕਰਾਂਗੇ। ਆਉਣ ਵਾਲੇ ਸਮੇਂ 'ਚ ਮੇਰਾ ਖਿਆਲ ਵੀ ਅਸੀਂ ਅਗਲੇ ਮਹੀਨੇ ਦੇ 15 ਤਰੀਕ ਤੱਕ ਅਸੀਂ ਇਹੀ ਕੰਪਨੀ ਨੂੰ ਕੰਪੈਲ ਕਰਾਂਗੇ, ਕਿਤੇ ਅੱਛੇ 5 ਸਟਾਰ ਹੋਟਲ ਦੇ ਵਿੱਚ ਅਸੀਂ ਬਹੁਤ ਵਧੀਆ ਪ੍ਰੋਗਰਾਮ ਕਰਾਂਗੇ, ਜਿਨ੍ਹਾਂ ਦੇ ਵਿੱਚ ਡਾਕਟਰ ਵੀ ਆਣਗੇ ਔਰ ਮਰੀਜ਼ ਵੀ ਆਣਗੇ।
ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਆਈ ਹੈ ਜੀ?
ਪੰਜਾਬ ਦੇ ਵਿੱਚ ਵੀ ਪਹਿਲੀ ਵਾਰੀ ਸਮਝ ਲਓ ਤੇ ਇੰਡੀਆ ਦੇ ਵਿੱਚ ਵੀ ਇਹ ਮਤਲਬ ਕੁਝ ਟਾਈਮ ਤੋਂ ਆਈ ਆ, ਕੋਈ 6 ਮਹੀਨੇ ਸਾਲ, ਪਰ ਪਤਾ ਤਾਂ ਸਾਨੂੰ ਪਹਿਲਾਂ ਸੀ ਤੇ ਪਰ ਇਹਨਾਂ ਦਾ ਮਤਲਬ ਕੋਈ ਇਹੋ ਜਿਹੇ ਕਾਰਨਾਂ ਕਰਕੇ ਅਸੀਂ ਇਹਨੂੰ ਅੱਗੇ ਲੋਕਾਂ ਨੂੰ ਨਹੀਂ ਦੱਸ ਸਕੇ ਤੇ ਸਾਡੇ ਹੀ ਕਾਰਨਾਂ ਕਰਕੇ ਕੁਝ ਰੁਕਾਵਟਾਂ ਪੈਂਦੀਆਂ ਰਹੀਆਂ ਤੇ ਅਸੀਂ ਹੁਣ ਕੰਪਨੀ ਦੇ ਨਾਲ ਸੰਯੋਗ ਦੇ ਰਹੇ ਹਾਂ। ਸਤਿ ਸ਼੍ਰੀ ਅਕਾਲ।